ਸਵਾਗਤ ਹੈ ਜੀ ਅੱਜ ਦੀ ਵੀਡੀਓ ਦੇ ਵਿੱਚ ਸਾਰਿਆਂ ਦਾ। ਅੱਜ ਆਪਾਂ ਗੱਲ ਕਰਨੀ ਆ ਵੀ ਵਿਸ਼ਵ ਪੱਧਰ ਦੇ ਉੱਪਰ ਤੁਸੀਂ ਦੇਖਿਆ ਹੋਊਗਾ ਕਿਤੇ ਪ੍ਰੋਟੈਸਟ ਹੋ ਰਹੇ ਨੇ, ਕਿਸੇ ਦੇਸ਼ ਦੇ ਵਿੱਚ ਕਿਹੜੀ ਡਿਸਟਰਬੈਂਸ ਹੋ ਰਹੀ ਆ, ਕਿਤੇ ਤਖਤਾ ਪਲਟਿਆ ਜਾ ਰਿਹਾ ਤੇ ਕਈ ਲੋਕ ਵੈਸੇ ਹੀ ਗੁੱਸੇ ਦੇ ਵਿੱਚ ਨੇ ਆਪਣੀਆਂ ਸਰਕਾਰਾਂ ਦੇ ਖਿਲਾਫ। ਸੋ ਇਹਦੇ ਪਿੱਛੇ ਕੀ ਕਾਰਨ ਹੋ ਸਕਦੇ ਨੇ? ਇੰਟਰਨੈਟ ਦੇ ਉੱਤੇ ਜਦੋਂ ਤੁਸੀਂ ਸਰਚ ਕਰਦੇ ਹੋ ਤਾਂ ਅਕਸਰ ਇਹ ਸੋਚਣ ਨੂੰ ਜਾਂ ਦੇਖਣ ਨੂੰ ਮਿਲਦਾ ਵਾ ਵੀ illuminati ਸ਼ਬਦ ਆਉਂਦਾ, ਵੀ illuminati ਸੰਗਠਨ ਆ ਜਿਹੜਾ ਇਹ ਸਭ ਕੁਝ ਕਰਵਾ ਰਿਹਾ। ਖੂਫੀਆ ਸੰਗਠਨ ਆ ਜਿਹੜਾ ਵਿਸ਼ਵ ਦੇ ਵਿੱਚ ਬਹੁਤ ਵੱਡੇ ਲੈਵਲ ਦੇ ਉੱਪਰ ਜਿਹੜਾ ਫੈਲਿਆ ਹੋਇਆ। ਪਰ ਇਹ ਐਕਚੁਅਲ ਦੇ ਵਿੱਚ ਕੀ ਚੀਜ਼ ਆ, ਇਹਦੀ ਹੋਂਦ ਕਿਵੇਂ ਹੋਈ ਤੇ ਕਿਵੇਂ ਕੰਮ ਕਰਦਾ, ਕਿਵੇਂ ਦੇਸ਼ਾਂ ਦੀਆਂ ਸਰਕਾਰਾਂ ਨੂੰ ਹਿਲਾਉਣ ਦੇ ਲਈ ਜਾਂ ਕਹਿ ਦਿਓ ਹਿਲਾਉਣ ਦੇ ਵਿੱਚ ਇਹਦਾ ਹੱਥ ਹੁੰਦਾ, ਜ਼ਿੰਮੇਵਾਰ ਹੁੰਦਾ ਹੈ। ਤੇ ਲੋਕਾਂ ਦਾ ਅਕਸਰ ਇਹ ਮੰਨਣਾ ਵਾ ਵੀ illuminati ਕਰਕੇ ਹੀ ਸਾਰਾ ਕੁਝ ਹੁੰਦਾ ਵਾ ਤੇ ਜਿਹੜੇ ਲੋਕ ਇਹਦੇ ਵਿੱਚ ਬਲੀਵ ਕਰਦੇ ਨੇ, ਕਿਉਂਕਿ illuminati ਤੇ ਨਿਊ ਵਿਸ਼ਵ ਵਿਵਸਥਾ ਦੋਨਾਂ ਨੂੰ ਜੋੜਿਆ ਜਾਂਦਾ ਆਪਸ ਦੇ ਵਿੱਚ, new world order ਕਹਿੰਦੇ ਆਪਾਂ ਇਹਨੂੰ, ਜੋੜ ਕੇ ਦਿਖਾਇਆ ਜਾਂਦਾ ਵੀ ਜਿਹੜਾ new world order ਉਹ ਵੀ illuminati ਕਰਕੇ ਹੀ ਆ ਰਿਹਾ ਤੇ ਇਹ ਲੋਕਾਂ ਨੇ ਵਰਲਡ ਦੇ ਵਿੱਚ ਇੱਕ ਨਵੀਂ ਵਿਸ਼ਵ ਵਿਵਸਥਾ ਜਿਹੜੀ ਉਹ ਚਲਾਉਣ ਦੀ ਰਣਨੀਤੀ ਬਣਾਈ ਆ ਤੇ illuminati ਇਹ ਕੁਝ ਕਰਵਾ ਰਿਹਾ। ਜਾਣਦੇ ਆ ਵੀਡੀਓ ਦੇ ਵਿੱਚ ਵੀ ਇਹ ਸਾਰੀਆਂ ਚੀਜ਼ਾਂ ਕੀ ਨੇ, ਕਿਵੇਂ illuminati ਕੰਮ ਕਰ ਰਿਹਾ ਤੇ ਕਿਹੜੇ ਕਾਰਨਾਂ ਕਰਕੇ ਜਾਂ ਕਿਵੇਂ ਇਹ ਸਮਾਜਿਕ ਸੰਸਥਾ ਬਣੀ ਸੀ, ਹੋਂਦ ਵਿੱਚ ਆਈ ਸੀ। ਬਣੇ ਰਹੋ ਵੀਡੀਓ ਦੇ ਨਾਲ। ਹੁਣ illuminati ਸੀਗੀ ਜਿਹੜੀ ਇੱਕ ਸਮਾਜਿਕ ਸੰਸਥਾ ਸੀ ਜਿਹੜੀ 18ਵੀਂ ਸਦੀ ਦੇ ਵਿੱਚ ਹੋਂਦ ਦੇ ਵਿੱਚ ਆਈ ਸੀਗੀ। ਲੋਕਾਂ ਦੇ ਭਲਾਈ ਦੇ ਲਈ, ਲੋਕ ਹਿੱਤਾਂ ਦੇ ਲਈ, ਲੋਕਾਂ ਦੀ ਆਵਾਜ਼ ਬੁਲੰਦ ਕਰਨ ਦੇ ਲਈ ਇਹ ਸੰਸਥਾ ਜਿਹੜੀ ਇਹ ਬਣਾਈ ਗਈ ਸੀ। ਪਰ ਕੁਝ ਸਮੇਂ ਬਾਅਦ ਇਹ ਪਹਿਲਾਂ ਚੱਲੀ ਹੈ, ਪਰ ਉਸ ਤੋਂ ਬਾਅਦ ਕੁਝ ਸਮੇਂ ਬਾਅਦ ਇਹ ਸੰਸਥਾ ਨੂੰ ਬੰਦ ਕਰਨਾ ਪੈ ਗਿਆ, ਕਿਉਂਕਿ ਇਹਦੇ ਉੱਪਰ ਇਲਜ਼ਾਮ ਲੱਗੇ ਵੀ ਇਹ ਕਾਫੀ ਜਿਹੜੀਆਂ ਸਾਜ਼ਿਸ਼ਾਂ ਘੜ ਰਹੀ ਆ, ਲੋਕਾਂ ਨੂੰ ਅਗਰੈਸਿਵ ਕਰ ਰਹੀ ਆ, ਲੋਕਾਂ ਨੂੰ ਇੱਕ ਕਿਸਮ ਦੇ ਨਾਲ ਭੜਕਾ ਰਹੀ ਆ ਆਪਣੇ ਦੇਸ਼ਾਂ ਦੇ ਵਿਰੁੱਧ ਜਾਂ ਆਪਣੇ ਨਾਗਰਿਕਾਂ ਦੇ ਖਿਲਾਫ। ਇਸ ਕਰਕੇ ਇਹਦੇ ਨਾਲ ਕਾਫੀ ਜਿਹੜੀਆਂ ਥਿਉਰੀਆਂ ਜੁੜੀਆਂ ਹੋਈਆਂ ਨੇ ਸਾਜ਼ਿਸ਼ਕਰਤਾਵਾਂ ਦੀਆਂ, ਤਾਂ ਕਰਕੇ ਸੰਗਠਨ ਨੂੰ ਜਿਹੜਾ ਉਹ ਬੰਦ ਕਰਨਾ ਪੈ ਗਿਆ। ਪਰ ਅੱਜ ਦੇ ਸਮੇਂ ਦੇ ਵਿੱਚ ਤੁਸੀਂ ਸੁਣਿਆ ਹੋਊਗਾ new world order, ਨਵੀਂ ਵਿਸ਼ਵ ਵਿਵਸਥਾ, ਕਿਉਂਕਿ ਜਿਹੜੀ ਨਵੀਂ ਵਿਸ਼ਵ ਵਿਵਸਥਾ ਵਾ ਉਹ ਵੀ illuminati ਦੇ ਆਧਾਰ ਤੇ ਹੀ ਕਹਿੰਦੇ ਬਣਾਈ ਜਾ ਰਹੀ ਆ। ਉਹਦਾ ਵੀ ਜਿਹੜਾ ਸਿਧਾਂਤ ਆ ਸੇਮ illuminati ਦੇ ਸਿਧਾਂਤਾਂ ਦੇ ਨਾਲ ਉਹ ਮੇਲ ਖਾਂਦਾ। ਹੁਣ ਇਹਨਾਂ ਦੋਨਾਂ ਦੇ ਆਪਸ ਦੇ ਵਿੱਚ ਸੰਬੰਧ ਕਿਵੇਂ ਹੁੰਦੇ ਨੇ, ਕਿਵੇਂ ਦੋਨਾਂ ਨੂੰ ਕੋਰਿਲੇਟ ਕੀਤਾ ਜਾਂਦਾ, ਕਿਉਂਕਿ ਨਿਊ ਵਿਸ਼ਵ ਵਿਵਸਥਾ ਦੇ ਹਿਸਾਬ ਦੇ ਨਾਲ ਵੀ ਪੂਰੇ ਵਿਸ਼ਵ ਦਾ ਜਿਹੜਾ ਢਾਂਚਾ ਵਾ ਉਹ ਇੱਕ ਸਰਕਾਰ ਹੋਊਗੀ, ਬਾਕੀ ਜਿੰਨੇ ਵੀ ਦੇਸ਼ ਆ ਉਹਨਾਂ ਦੀਆਂ ਸਰਕਾਰਾਂ ਉਸ ਅਕੋਰਡਿੰਗ, ਇੱਕ ਦੇਸ਼ ਦੇ ਅਕੋਰਡਿੰਗ ਜਿਹੜਾ ਉਹ ਚੱਲੂਗਾ। ਕਿਉਂਕਿ ਸਵੈ ਮਾਲਕੀ ਦੀ ਹੋ ਗਈ ਗੱਲ, ਇੱਕ ਦੇਸ਼ ਹੋਊਗਾ ਜਿਹੜਾ ਵਰਲਡ ਦੇ ਵਿੱਚ ਪੂਰੇ ਵਿਸ਼ਵ ਦੇ ਉੱਪਰ ਰਾਜ ਕਰੂਗਾ ਤੇ ਵਿਸ਼ਵ ਦੀ ਸਾਰੀ ਦੁਨੀਆ ਦਾ ਕੰਟਰੋਲ ਆ ਉਸ ਦੇਸ਼ ਦੇ ਹੱਥ ਵਿੱਚ ਉਹ ਹੋਊਗਾ। ਪਾਪੂਲੇਸ਼ਨ ਕੰਟਰੋਲ ਕਰਨਗੇ ਇਹ। ਪਾਪੂਲੇਸ਼ਨ ਕੰਟਰੋਲ ਦੇ ਵਿੱਚ ਕੀ ਹੋਊਗਾ ਵੀ ਆਮ ਲੋਕਾਂ ਨੂੰ ਇਹਨਾਂ ਨੇ ਕੰਟਰੋਲ ਕਰਨਾ ਤੇ ਜਿੰਨੇ ਵੀ ਹਰ ਦੇਸ਼ ਦੇ ਅਮੀਰ ਬੰਦੇ ਨੇ ਉਹਨਾਂ ਨੂੰ ਆਪਣੇ ਅੰਡਰ ਰੱਖਣਗੇ ਤੇ ਆਪਣੇ ਹਿਸਾਬ ਦੇ ਨਾਲ ਇਹ ਆਪਣੇ ਨਿਯਮ ਬਣਾਉਣਗੇ ਤੇ ਵਿਸ਼ਵ ਪੱਧਰ ਦੇ ਉੱਪਰ ਇਹ ਲਾਗੂ ਕਰਨਗੇ। ਆਮ ਲੋਕਾਂ ਦੀਆਂ ਜਿਹੜੀਆਂ ਸ਼ਕਤੀਆਂ ਉੱਥੇ ਉਹ ਖਤਮ ਹੋ ਜਾਣਗੀਆਂ। ਲੋਕਤੰਤਰ ਦਾ ਅੰਤ ਹੋਊਗਾ ਇਹਦੇ ਨਾਲ ਵੀ ਲੋਕ ਅਧੀਨ ਹੋ ਜਾਣਗੇ ਇਹਨਾਂ ਲੋਕਾਂ ਦੇ। ਲੋਕਾਂ ਦੀ ਆਵਾਜ਼, ਲੋਕਾਂ ਦੀ ਫਰੀਡਮ ਆਫ ਸਪੀਚ, ਕੋਈ ਵੀ ਜਿਹੜੀਆਂ ਲੋਕਾਂ ਦੇ ਅਧਿਕਾਰ ਨੇ, ਉਹਨਾਂ ਦੇ ਉੱਪਰ ਇਹ ਪ੍ਰਭਾਵ ਪਾਊਗਾ। ਨਿਊ ਵਿਸ਼ਵ ਆਰਡਰ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਲੋਕਾਂ ਦੇ ਉੱਪਰ ਲਾਗੂ ਹੋ ਜਾਣਗੀਆਂ। ਲੋਕ ਇੱਕ ਗੁਲਾਮੀ ਦੀ ਜ਼ਿੰਦਗੀ ਦੇ ਵਿੱਚ ਆ ਜਾਣਗੇ, ਜਿਹਦੇ ਕਰਕੇ ਲੋਕਤੰਤਰ ਦਾ ਵਾ ਜਿਹੜਾ ਉਹ ਘਾਣ ਹੋਏਗਾ, ਇਹ ਮੰਨਿਆ ਜਾਂਦਾ। ਹੁਣ ਵਿਸ਼ਵ ਦੇ ਵਿੱਚ ਕਿੰਨੇ ਵੀ ਵੱਡੇ ਬੈਂਕ ਨੇ, ਸਵਿਟਜ਼ਰਲੈਂਡ ਆ, ਅਮਰੀਕਾ ਵਾ, ਵਰਲਡ ਬੈਂਕ ਆ, ਇਸ ਤਰੀਕੇ ਨਾਲ ਕਈ ਫੰਡ ਮੈਨੇਜਮੈਂਟ ਕੰਪਨੀਆਂ ਨੇ, ਬਲੈਕ ਰੋਕ ਆ, ਅਮਰੀਕਾ ਦੇ ਵਿੱਚ ਟ੍ਰਿਲੀਅਨਸ ਡਾਲਰ ਦੀਆਂ ਇਕਨੋਮੀ ਵਾਲੀਆਂ ਕੰਪਨੀਆਂ ਨੇ, ਫੰਡ ਮੈਨੇਜਮੈਂਟ ਕੰਪਨੀਆਂ, ਉਹ ਕੰਪਨੀਆਂ ਹੀ ਪੂਰੇ ਵਿਸ਼ਵ ਦੇ ਉੱਪਰ ਜਿਹੜਾ ਰਾਜ ਕਰਨਗੀਆਂ ਤੇ ਪੂਰੇ ਵਿਸ਼ਵ ਦੀ ਕਰੰਸੀ ਹੈ ਜਿਹੜੀ ਉਹ ਚੇਂਜ ਕੀਤੀ ਜਾਊਗੀ। ਤੇ ਜਦੋਂ ਜਦੋਂ ਉਹ ਕੰਪਨੀਆਂ ਫਰਮਾਨ ਕਰਨਗੀਆਂ, ਕੋਈ ਕਾਨੂੰਨ ਬਣਾਉਣਗੀਆਂ ਵਿੱਤੀ ਹਾਲਾਤਾਂ ਨੂੰ ਲੈ ਕੇ, ਕਿਸੇ ਦੇਸ਼ ਨੂੰ ਕਿੰਨਾ ਦੇਣਾ, ਕਿੰਨਾ ਨਹੀਂ ਦੇਣਾ, ਉਹ ਸਾਰੀਆਂ ਚੀਜ਼ਾਂ ਉਹ ਕੰਪਨੀਆਂ ਜਿਹੜੀਆਂ ਉਹ ਤੈਅ ਕਰਨਗੀਆਂ, ਮੰਨਿਆ ਜਾਂਦਾ। ਪਰ ਇਹਦੇ ਉੱਪਰ ਕੋਈ ਪੁਖਤਾ ਸਬੂਤ ਨਹੀਂ ਹੈਗਾ, ਲੋਕਾਂ ਦਾ ਇਹ ਮੰਨਣਾ ਵਾ। ਕਈ ਕਿਸਮ ਦੀਆਂ ਸਾਜ਼ਿਸ਼ ਥਿਊਰੀਆਂ ਵੀ ਇਹਦੇ ਨਾਲ ਜੁੜਦੀਆਂ ਨੇ, ਜਿਵੇਂ ਕਿ film industry, music industry, artist ਹੋ ਗਏ ਤੇ ਹੋਰ ਵੀ ਕਈ ਚੀਜ਼ਾਂ ਜਿਹੜੀਆਂ ਸਿਨੇਮੇ ਨਾਲ ਰਿਲੇਟਡ ਨੇ, ਉਹਨਾਂ ਦੇ ਉੱਪਰ ਪੂਰਾ ਕੰਟਰੋਲ ਆ ਜਿਹੜਾ ਉਹ illuminati ਦਾ ਮੰਨਿਆ ਜਾਂਦਾ। ਤੁਸੀਂ ਦੇਖਿਆ ਹੋਊਗਾ ਕਈ ਸਿੰਗਰਸ ਨੇ, ਪੰਜਾਬੀ ਸਿੰਗਰਸ ਨੇ ਜਾਂ ਹਾਲੀਵੁੱਡ ਦੇ ਸਿੰਗਰਸ ਨੇ, ਉਹ ਹਮੇਸ਼ਾ ਹੀ ਕੁਝ ਨਾ ਕੁਝ ਸਾਈਨ ਬਣਾਉਂਦੇ ਨੇ। ਦਿਲਜੀਤ ਦਾ ਨਾਮ ਕਾਫੀ ਜੁੜਦਾ ਵੀ illuminati ਨੇ ਹਾਇਰ ਕੀਤਾ ਹੋਇਆ, ਪਰ ਇਸ ਚੀਜ਼ ਦੇ ਕਿਸੇ ਕੋਲ ਪੁਖਤਾ ਪ੍ਰਮਾਣ ਨਹੀਂ ਹੈਗੇ। ਹੋ ਸਕਦਾ ਵੀ illuminati ਨੇ ਅੰਡਰ ਟੇਬਲ ਕੋਈ ਨਾ ਕੋਈ ਡੀਲਾਂ ਕੀਤੀਆਂ ਹੋਣ, ਇਹਨਾਂ ਦੇ ਏਜੰਟਸ ਹੋ ਸਕਦੇ ਨੇ, ਪਰ ਕੋਈ ਵੀ ਸਬੂਤ ਨਹੀਂ ਹੈਗਾ। ਪਰ ਇਹ ਜ਼ੋਰ ਲਾ ਰਹੇ ਨੇ ਫਿਲਮ ਇੰਡਸਟਰੀ ਤੇ ਮੀਡੀਆ ਨੂੰ ਪੂਰਾ ਆਪਣੇ ਅੰਡਰ ਕੰਟਰੋਲ ਕਰਨ ਦੇ ਵਿੱਚ। ਨਿਊ ਵਰਲਡ ਆਰਡਰ ਦੇ ਅਕੋਰਡਿੰਗ ਜਿਹੜੇ ਆਪਣੇ ਜਿੰਨੇ ਵੀ ਰਾਜਨੀਤਿਕ ਪਾਰਟੀਆਂ ਨੇ, ਜਿੰਨੇ ਵੀ ਇਹਨਾਂ ਦੇ ਨੇਤਾ ਨੇ, ਵੱਡੇ ਘਰਾਣੇ ਨੇ ਜੋ ਪਾਰਟੀਆਂ ਨੂੰ ਸਪਾਂਸਰ ਕਰਦੇ ਨੇ, ਉਹਨਾਂ ਦੇ ਲਈ ਵੀ ਇਹ ਜਿਹੜਾ ਸਿਸਟਮ ਵਧੀਆ ਨਹੀਂ ਹੈਗਾ, ਕਿਉਂਕਿ ਇਹ ਸਿਸਟਮ ਆ ਨਿਊ ਵਰਲਡ ਆਰਡਰ ਦੇ ਵਿੱਚ ਵੀ ਜਿੰਨੇ ਵੀ ਲੀਡਰਸ ਨੇ ਜਾਂ ਉਹਨਾਂ ਦੇ ਨਾਲ ਮਿਲਦੇ ਜੁਲਦੇ ਉਹਨਾਂ ਦੇ ਸਰਕਲ ਦੇ ਵਿੱਚ ਨੇ ਲੋਕ ਨੇ, ਵੱਡੇ ਨੇ, ਵੱਡੇ ਘਰਾਂ ਦੇ ਵਿੱਚੋਂ ਨੇ, ਉਹਨਾਂ ਉੱਪਰ ਸਾਰਾ ਕੰਟਰੋਲ ਆ ਜਿਹੜਾ ਉਹ illuminati ਸੰਗਠਨ ਜਾਂ ਨਿਊ ਵਰਲਡ ਆਰਡਰ ਅਕੋਰਡਿੰਗ ਹੋ ਜਾਊਗਾ ਤੇ ਕੋਈ ਵੀ ਬੰਦਾ ਆਪਣੀ ਆਜ਼ਾਦੀ ਦੇ ਨਾਲ ਨਹੀਂ ਰਹਿ ਸਕੂਗਾ। ਤੇ ਜੋ ਵੀ ਕੁਝ ਨਿਊ ਵਰਲਡ ਆਰਡਰ ਦੇ ਵਿੱਚ ਸਰਕਾਰਾਂ ਦੇ ਲਈ ਕਿਹਾ ਜਾਊਗਾ ਤੇ ਸਰਕਾਰਾਂ ਨੂੰ ਉਹ ਮਜਬੂਰੀ ਵਿੱਚ ਕਰਨਾ ਪਊਗਾ। ਸੋ ਨੇਤਾਵਾਂ ਤੇ ਵੱਡੇ ਕਾਰੋਬਾਰੀਆਂ ਨੂੰ ਇਹ ਆਪਣੇ ਕੰਟਰੋਲ ਦੇ ਵਿੱਚ ਕਰ ਲੈਣਗੇ। ਹਿਊਮਨ ਰਾਈਟਸ ਦੇ ਉੱਪਰ ਕਾਫੀ ਜ਼ਿਆਦਾ ਇੰਪੈਕਟ ਪਾਊਗਾ, ਕਿਉਂਕਿ ਇਹਦੇ ਵਿੱਚ ਜਿਹੜੇ ਨਿੱਜਤਾ ਦੇ ਅਧਿਕਾਰ ਨੇ, ਜਿਵੇਂ ਆਪਾਂ ਬੋਲ ਸਕਦੇ ਹਾਂ, ਕਿਸੇ ਦੇ ਨਾਲ ਕੋਈ ਵੀ ਗੱਲ ਕਰ ਸਕਦੇ ਹਾਂ, ਆਪਣੇ ਵਿਚਾਰ ਸਾਂਝੇ ਕਰ ਸਕਦੇ ਹਾਂ, ਨਿਊ ਵਰਲਡ ਆਰਡਰ ਦੇ ਵਿੱਚ ਇਹ ਨਹੀਂ ਹੋਊਗਾ। ਉਹਦੇ ਵਿੱਚ ਸਿਰਫ ਨਿਗਰਾਨੀ ਹੋਊਗੀ ਆਪਣੇ ਤੇ ਵੀ ਆਪਾਂ ਕੀ ਕਰ ਰਹੇ ਹਾਂ। ਇੱਕ ਨਿਗਰਾਨੀ ਰੱਖੀ ਜਾਊਗੀ ਵੀ ਕਿਹੜਾ ਬੰਦਾ ਕਿਹੜੇ ਸਮੇਂ ਦੇ ਉੱਤੇ ਕੀ ਕਰ ਰਿਹਾ, ਕਿਤੇ ਉਹ ਸਰਕਾਰਾਂ ਦੇ ਖਿਲਾਫ ਤਾਂ ਨਹੀਂ ਬੋਲ ਰਿਹਾ, ਕਿਤੇ ਉਹ illuminati ਜਾਂ ਨਿਊ ਵਰਲਡ ਆਰਡਰ ਦੇ ਖਿਲਾਫ ਤਾਂ ਨਹੀਂ ਬੋਲ ਰਿਹਾ। ਉਹਦੇ ਉੱਪਰ ਪੂਰੀ ਨਿਗਾਹ ਜਿਹੜੀ ਉਹ ਬਣਾਈ ਜਾਊਗੀ। ਉਸ ਤੋਂ ਬਾਅਦ ਇਹ ਹੋਊਗਾ ਵੀ ਲੋਕ ਇੰਨੇ ਜ਼ਿਆਦਾ ਗੁਲਾਮ ਹੋ ਜਾਣਗੇ, ਉਹਨਾਂ ਦੀ ਮਾਨਸਿਕਤਾ ਇੰਨੀ ਜ਼ਿਆਦਾ ਵੀਕ ਹੋ ਜੂਗੀ ਕਿ ਉਹ ਸਰਕਾਰਾਂ ਜਿਹੜੀਆਂ ਕੁਝ ਵੀ ਕਰਾ ਸਕਦੀਆਂ ਨੇ ਲੋਕਾਂ ਨੂੰ, ਕਦੇ ਵੀ ਉਹਨਾਂ ਨੂੰ ਕੋਈ ਸਜ਼ਾ ਦੇ ਸਕਦੀਆਂ ਨੇ, ਕਿਸੇ ਵੀ ਕਿਸਮ ਦੀ ਮਤਲਬ ਉਹਨਾਂ ਨੂੰ ਦਬਾਅ ਦੇ ਵਿੱਚ ਰਹਿਣਾ ਪੈ ਸਕਦਾ ਲੋਕਾਂ ਨੂੰ ਜਿਹੜੇ ਇਸ ਅਕੋਰਡਿੰਗ ਚੱਲਣਗੇ। ਹੁਣ illuminati ਦੇ new world order ਨੂੰ ਇੱਕ ਪੱਖ ਕਰਨਾ ਵੀ ਇਹ ਇੱਕ ਆਪਸ 'ਚ ਮਿਲਿਆ ਹੋਇਆ ਵਾ ਜਾਂ ਸੰਗਠਨ ਗੁਪਤ ਰੂਪ ਦੇ ਵਿੱਚ new world order ਆ ਜਿਹੜਾ ਉਹ ਲਾਗੂ ਕਰਨਾ ਚਾਹੁੰਦਾ, ਇਹਦਾ ਕੋਈ ਪੁਖਤਾ ਪ੍ਰਮਾਣ ਨਹੀਂ ਹੈਗਾ, ਕੋਈ ਵੀ ਠੋਸ ਸਬੂਤ ਨਹੀਂ ਹੈਗਾ ਜਿਹਦੇ ਵਿੱਚ ਇਹ ਦਾਅਵਾ ਕੀਤਾ ਜਾਵੇ ਵੀ ਇਹ ਸੰਗਠਨ ਹੀ new world order ਲੈ ਕੇ ਆ ਰਿਹਾ। ਪਰ ਕਈ ਸਬੂਤ ਮਿਲਦੇ ਨੇ, ਕਈ ਸਾਜ਼ਿਸ਼ ਦੀਆਂ ਥਿਊਰੀਆਂ ਨੇ ਜਿਹੜੀਆਂ illuminati ਦੇ ਸਮੇਂ ਤੇ new world order ਦੇ ਨਾਲ ਮੇਲ ਖਾਂਦੀਆਂ ਨੇ, ਆਪਸੀ ਮੇਲ ਖਾਂਦੀਆਂ ਨੇ। ਉਹਦੇ ਕਰਕੇ ਇੱਕ ਅੰਦਾਜ਼ਾ ਲਾਇਆ ਜਾਂਦਾ ਵੀ illuminati ਸੰਗਠਨ ਗੁਪਤ ਤਰੀਕਿਆਂ ਦੇ ਨਾਲ ਖੂਫੀਆ ਸਾਜ਼ਿਸ਼ਾਂ ਨੂੰ ਰਚ ਕੇ ਨਵਾਂ ਵਿਸ਼ਵ ਵਿਵਸਥਾ ਵਾ ਜਿਹੜਾ ਹੋਂਦ ਦੇ ਵਿੱਚ ਲਿਆਉਣਾ ਚਾਹੁੰਦਾ। ਸੋ ਇਹਨਾਂ ਚੀਜ਼ਾਂ ਤੋਂ ਅੰਦਾਜ਼ਾ ਲਗਾਇਆ ਜਾਂਦਾ, ਪਰ ਇਹਦੇ ਉੱਪਰ ਕੋਈ ਵੀ ਪ੍ਰੂਫ ਕਿਸੇ ਨੂੰ ਹਾਲੇ ਤੱਕ ਨਹੀਂ ਮਿਲਦੇ ਪਏ। ਹੁਣ ਜੇ ਦੇਖਿਆ ਜਾਵੇ ਵੀ illuminati ਦੇ ਨਵੇਂ ਵਰਲਡ ਆਰਡਰ ਨੂੰ ਲਾਗੂ ਕਰਨਾ ਬਹੁਤ ਆਸਾਨ ਆ, ਇਹ ਇੰਨਾ ਆਸਾਨ ਵੀ ਨਹੀਂ ਹੈਗਾ, ਕਿਉਂਕਿ ਹਰ ਦੇਸ਼ ਦੀਆਂ ਕੰਡੀਸ਼ਨਸ ਅਲੱਗ-ਅਲੱਗ ਨੇ, ਲੋਕਾਂ ਦੇ ਵਿੱਚ ਗਰੀਬੀ, ਭੁੱਖਮਰੀ ਕਾਫੀ ਕੁਛ ਆ ਤੇ ਇਹਨਾਂ ਚੀਜ਼ਾਂ ਕਰਕੇ ਇਹਨਾਂ ਨੂੰ ਵੀ ਕਾਫੀ ਪ੍ਰੋਬਲਮਾਂ ਦਾ ਜਿਹੜਾ ਉਹ ਸਾਹਮਣਾ ਕਰਨਾ ਪੈ ਸਕਦਾ। ਪਰ ਇਹ ਜ਼ੋਰ ਲਾਉਣ ਲੱਗੇ ਹੋਏ ਨੇ, ਹਲੇ ਤੱਕ ਕੋਈ ਵੀ ਇਹੋ ਜਿਹਾ ਕੰਮ ਨਹੀਂ ਹੋਇਆ ਜਿੱਥੇ ਸਾਫ਼-ਸਾਫ਼ ਸਾਹਮਣੇ ਆਇਆ ਹੋਵੇ ਵੀ illuminati ਸੰਗਠਨ ਹੀ ਕੰਮ ਕਰ ਰਿਹਾ। ਅੰਤ ਦੇ ਵਿੱਚ ਕਈ ਜਿਹੜੇ ਲੋਕ ਨੇ ਉਹਨਾਂ ਦਾ ਮੰਨਣਾ ਵਾ ਵੀ illuminati ਸੰਗਠਨ ਆ ਜਿਹੜਾ ਲੋਕਾਂ ਨੂੰ ਗੁਲਾਮ ਬਣਾਉਣਾ ਚਾਹੁੰਦਾ, ਨਵੀਂ ਵਿਸ਼ਵ ਵਿਵਸਥਾ ਲਿਆਉਣਾ ਚਾਹੁੰਦਾ, ਹਰ ਦੇਸ਼ ਦੇ ਵਿੱਚ ਇੱਕੋ ਹੀ ਕਰੰਸੀ ਹੋਊਗੀ, ਇੱਕੋ ਹੀ ਕੰਟਰੋਲ ਹੋਊਗਾ, ਇੱਕ ਕਿਸਮ ਦੇ ਢਾਂਚੇ ਦੇ ਅੰਦਰ ਸਾਰੇ ਲੋਕ ਕੰਮ ਕਰਨਗੇ ਪੂਰੀ ਦੁਨੀਆ ਦੇ ਵਿੱਚ, ਪਰ ਲੋਕ ਉੱਥੇ ਗੁਲਾਮ ਬਣ ਕੇ ਰਹਿਣਗੇ, ਲੋਕਾਂ ਦਾ ਮੰਨਣਾ ਕਈ ਲੋਕਾਂ ਦਾ ਇਹ। ਪਰ ਇਹਦੇ ਵਿੱਚ ਕੋਈ ਵੀ ਪੁਖਤਾ ਸਬੂਤ ਨਹੀਂ ਹੈਗੇ, ਇਹ ਸਿਰਫ ਇੱਕ ਆਪਣੀਆਂ ਭਾਵਨਾਵਾਂ ਨੇ ਜਾਂ ਆਪਣੀ ਸੋਚ ਆ ਵੀ ਇਦਾਂ ਹੋ ਸਕਦਾ ਵੀ ਨਵਾਂ ਵਰਲਡ ਆਰਡਰ ਆ ਜਿਹੜਾ ਉਹ ਆਊਗਾ, illuminati ਲੈ ਕੇ ਆਊਗਾ। ਪਰ ਇਹਦੇ ਸਬੂਤ ਹਲੇ ਤੱਕ ਆਪਾਂ ਨੂੰ ਕਿਸੇ ਵੀ ਕਿਤਾਬ ਦੇ ਵਿੱਚ ਜਾਂ ਕਿਸੇ ਵੀ ਜਗ੍ਹਾ ਦੇ ਉੱਪਰ ਲਿਖੇ ਨਹੀਂ ਮਿਲਦੇ ਪਏ। ਇਹ ਸਿਰਫ ਇੱਕ ਪ੍ਰੈਡਿਕਸ਼ਨ ਬੇਸਡ ਕਹਾਣੀ ਆ ਜਾਂ ਪ੍ਰੈਡਿਕਸ਼ਨ ਬੇਸਡ ਲੋਕਾਂ ਦੀ ਸੋਚ ਆ ਵੀ ਇਦਾਂ ਹੋ ਸਕਦਾ, illuminati ਹੀ ਇਹਨਾਂ ਚੀਜ਼ਾਂ ਦੇ ਉੱਪਰ ਕੰਮ ਕਰ ਰਿਹਾ ਵਾ। ਸੋ ਇੰਨੀ ਕੁ ਵੀਡੀਓ ਸੀ, ਅਗਰ ਵਧੀਆ ਲੱਗੂਗੀ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।